ਚਲੋ ਆਪਾਂ ਇਹ ਪੈਸਾ ਵੰਡ ਦਿੰਦੇ ਹਾਂ ਅੱਡ-ਅੱਡ ਜਗ੍ਹਾ ਤੇ। 2000 ਕਰੋੜ ਨਾਲ ਪਿਛੜੇ ਇਲਾਕਿਆਂ 'ਚ ਲਗਭਗ 200 ਨਵੇਂ ਹਸਪਤਾਲ ਜਾਂ ਕਲੀਨਿਕ ਬਣਾਏ ਜਾ ਸਕਦੇ ਹੈ। ਐਜੂਕੇਸ਼ਨ ਲਈ 1500 ਕਰੋੜ ਦੀ ਇਨਵੈਸਟਮੈਂਟ ਨਾਲ ਲਗਭਗ 750 ਨਵੇਂ ਸਕੂਲ ਬਣਾਏ ਜਾ ਸਕਦੇ ਹੈ ਤੇ ਟੀਚਰਾਂ ਨੂੰ ਨੌਕਰੀ ਤੇ ਵੀ ਰੱਖ ਸਕਦੇ ਹਾਂ ਤਾਂ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲ ਨੂੰ ਮਾਤ ਦੇ ਦੇਣ। 2000 ਕਰੋੜ ਨਾਲ 1000 ਕਿਲੋਮੀਟਰ ਤੱਕ ਦੀ ਰੋਡ ਡਿਵੈਲਪ ਕੀਤੀ ਜਾ ਸਕਦੀ ਹੈ। 1500 ਕਰੋੜ ਨਾਲ ਲਗਭਗ 300 ਮੈਗਾਵਾਟ ਸੋਲਰ ਪਾਵਰ ਇੰਸਟਾਲ ਕੀਤੇ ਜਾ ਸਕਦੇ ਹੈ, ਜੋ ਹਜ਼ਾਰਾਂ ਘਰਾਂ ਨੂੰ ਇਲੈਕਟ੍ਰਿਸਿਟੀ ਪ੍ਰੋਵਾਈਡ ਕਰੂਗਾ। ਖੇਤੀਬਾੜੀ 'ਚ 1000 ਕਰੋੜ ਦੀ ਐਲੋਕੇਸ਼ਨ ਨਾਲ 5 ਲੱਖ ਹੈਕਟੇਅਰ ਦੀ ਇਰੀਗੇਸ਼ਨ ਤੇ ਸਬਸਿਡੀ ਆਫਰ ਕੀਤੀ ਜਾ ਸਕਦੀ ਹੈ, ਜੋ ਛੋਟੇ ਕਿਸਾਨਾਂ ਦੀ ਪ੍ਰੋਡਕਟਿਵਿਟੀ ਨੂੰ ਵਧਾਊਗਾ। ਅਰਬਨ ਡਿਵੈਲਪਮੈਂਟ ਲਈ 1500 ਕਰੋੜ ਨਾਲ ਲਗਭਗ 1 ਲੱਖ ਅਫੋਰਡੇਬਲ ਹਾਊਸਿੰਗ ਯੂਨਿਟਸ ਬਣਾਏ ਜਾ ਸਕਦੇ, ਜੋ ਝੁੱਗੀ ਝੋਪੜੀਆਂ ਖਤਮ ਕਰ ਸਕਦੇ ਹੈ ਤੇ ਹਾਲੇ ਵੀ 500 ਕਰੋੜ ਬਚਦਾ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਜੇ ਮੇਰੇ ਵਰਗਾ ਇੱਕ ਆਮ ਬੰਦਾ ਇਹ ਸਭ ਕੈਲਕੂਲੇਸ਼ਨਾਂ ਕਰ ਸਕਦਾ ਹੈ ਤੇ ਸਰਕਾਰ ਇਹ ਪੈਸਾ ਵਾਪਸ ਕਿਉਂ ਨਹੀਂ ਲੈ ਕੇ ਆ ਰਹੀ?